ਦੋਸਤੋ, ਆਪਾਂ ਪੰਜਾਬ ਦੇ ਸ਼ੌਂਕੀ ਬੰਦਿਆਂ ਦੇ ਤੁਹਾਨੂੰ ਨਿੱਤ ਰੋਜ਼ ਦਰਸ਼ਨ ਕਰਾਉਂਦੇ ਹਾਂ। ਆਹ ਵੀ ਸ਼ੌਂਕੀ ਬੰਦੇ ਦੀ ਮੋਟਰ ਹੈ, ਜਿਹੜਾ ਸ਼ੌਂਕ ਰੱਖਦਾ ਹੈ ਤੇ ਕੁਦਰਤ ਨੂੰ ਵੀ ਪਿਆਰ ਕਰਦਾ ਹੈ। ਇਹ ਚੀਮਾ ਮੰਡੀ ਤੋਂ ਭਾਈ ਅਮਰੀਕ ਸਿੰਘ ਜੀ ਖਾਲਸਾ, ਉਹਨਾਂ ਦੀ ਮੋਟਰ ਹੈ। ਦੇਖੋ, ਤੁਹਾਨੂੰ ਮੈਂ A to Z ਚੀਜ਼ਾਂ ਦਿਖਾਊਂਗਾ ਗੈਸਟਾਂ ਵਾਸਤੇ, ਜਿਹੜੇ ਆਉਂਦੇ ਨੇ ਬਾਹਰੋਂ ਮਹਿਮਾਨ ਆਉਂਦੇ ਨੇ, ਉਹਨਾਂ ਵਾਸਤੇ। ਆਹ ਦੇਖੋ, ਬਿਲਕੁਲ ਆਕਸੀਜਨ ਦੇ ਭੰਡਾਰ ਦੇ ਵਿੱਚ ਉਹਨਾਂ ਨੇ, ਆਹ ਦੇਖੋ ਕਿੰਨੇ ਰੁੱਖ ਲੱਗੇ ਹੋਏ ਨੇ। ਉੱਥੇ ਆਉਣ ਜਾਣ ਵਾਲੇ ਮਹਿਮਾਨਾਂ ਦੇ ਨਾਲ ਜਦੋਂ ਉਹ ਗੱਲ ਕਰਦੇ ਨੇ ਬੈਠ ਕੇ, ਤਾਂ ਬੜਾ ਵਧੀਆ ਤਰੀਕੇ ਦੇ ਨਾਲ ਵਿਚਰਦੇ ਨੇ। ਉਹਨਾਂ ਨਾਲ ਆਪਾਂ ਬਾਅਦ ਚ ਗੱਲ ਕਰਾਂਗੇ। ਪਹਿਲਾਂ ਮੈਂ ਮੋਟਰ ਦੇ ਉੱਪਰ ਸਜਾਵਟ ਦਿਖਾ ਦੇਵਾਂ, ਕਿੰਨੇ ਮਹਿੰਗੇ ਮਹਿੰਗੇ ਪੌਦੇ ਲਾਏ ਨੇ। ਇਹ ਵੀ ਸ਼ੌਂਕ ਨਾਲ ਲੱਗਦੇ ਨੇ। ਕੁਦਰਤ ਨੂੰ ਜਿਹੜਾ ਪਿਆਰ ਕਰਦਾ, ਕੁਦਰਤ ਨੂੰ ਜੋ ਬੰਦਾ ਪਿਆਰ ਕਰਦਾ। ਦੇਖੋ, ਅਨਾਰ ਆ ਗਿਆ ਇਧਰੋਂ, ਹੋਰ ਮਹਿੰਗੇ ਪੌਦੇ ਜਿਹੜੇ ਤੁਸੀਂ ਦੇਖਦੇ ਹੋ ਅਕਸਰ ਪਾਰਕਾਂ ਦੇ ਵਿੱਚ, ਜਿਹੜੀਆਂ ਜਗ੍ਹਾ ਨੇ ਤਕੜੀਆਂ ਬਣੀਆਂ ਹੋਈਆਂ, ਉਹਨਾਂ ਦੇ ਵਿੱਚ ਵੀ ਤੁਸੀਂ ਦੇਖਦੇ ਹੋ। ਇੰਨਾ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਦੇਖੋ ਮੋਟਰ ਤੇ ਸਜਾਵਟ ਕੀਤੀ ਹੋਈ ਹੈ। ਬੜਾ ਇਹੋ ਜਿਹੇ ਬੰਦਿਆਂ ਨੂੰ ਸਨਮਾਨਿਤ ਕਰਨਾ ਚਾਹੀਦਾ ਸਰਕਾਰਾਂ ਨੂੰ, ਜਿਹੜੇ ਅਜਿਹੇ ਬੰਦੇ ਨੇ, ਕੁਦਰਤ ਦੇ ਨਾਲ ਪਿਆਰ ਕਰਦੇ ਨੇ। ਕਿਸੇ ਕਿਸੇ ਨੇ ਆਪਦੇ ਖੇਤ ਬੰਨੇ ਦੇ ਲਾਗੇ ਨਾ ਕੋਈ ਪੇਡਾ ਛੱਡਿਆ, ਨਾ ਕੋਈ ਗੁਆਂਢੀਆਂ ਦੇ ਛੱਡਿਆ, ਉਹਨਾਂ ਵਾਲੇ ਵੀ ਵਢਾ ਦਿੱਤੇ ਰੌਲਾ ਪਾ ਪਾ ਕੇ। ਉਹ ਦੇਖੋ ਫਲਾਂ ਦੇ ਪੌਦੇ ਕਿੰਨੇ ਨੇ ਮੋਟਰ ਦੇ ਉੱਪਰ। ਆਹ ਦੇਖੋ ਇੱਧਰ ਪਰਿਵਾਰ ਵਾਸਤੇ ਸਬਜ਼ੀਆਂ। ਚੰਗੇ ਬੰਦਿਆਂ ਦੀ ਤਾਰੀਫ ਕਰਨੀ ਬਣਦੀ ਹੈ। ਆਹ ਦੇਖ ਲਓ ਇੱਧਰ ਪੂਰਾ ਆਕਸੀਜਨ ਪਲਾਂਟ ਦੇ ਵਿੱਚ ਰਹਿੰਦੇ ਨੇ। ਜਦੋਂ ਕਦੇ ਮਨ ਸ਼ਾਂਤ ਨਹੀਂ ਹੁੰਦਾ, ਉੱਥੇ ਆ ਕੇ ਬੈਠ ਜਾਂਦੇ ਨੇ। ਮੈਂ ਭਾਈ ਅਮਰੀਕ ਸਿੰਘ ਜੀ ਨਾਲ ਵੀ ਆਪਾਂ ਗੱਲ ਵੀ ਕਰਾਂਗੇ ਉਹਨਾਂ ਨਾਲ। ਦੇਖੋ, ਮੋਟਰ ਵਾਲਾ ਕੋਠਾ ਦੇਖੋ ਤੁਸੀਂ ਅੰਦਰੋਂ। ਆਹ ਪਏ ਨੇ ਸਾਰੇ ਸੰਦ। ਆ ਪਿਆ ਭਾਈ ਜਿੰਦਰਾ ਆਪਣਾ। ਓਏ, ਆ ਪਿਆ ਬਾਪੂ ਦਾ ਟਾਕੂਆ ਟੰਗਿਆ। ਓਏ, ਆ ਪਿਆ ਬਾਪੂ ਦਾ ਟਾਕੂਆ ਟੰਗਿਆ। ਉਹ ਦੇਖੋ ਹਥੌੜੀ ਟੰਗੀ ਪਈ ਆ, ਨਾਲ ਬਰਮਾ ਵੀ ਟੰਗਿਆ ਪਿਆ। ਇਧਰੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਬਾਬਾ ਨਿਧਾਨ ਸਿੰਘ ਜੀ ਲੰਗਰਾਂ ਵਾਲਿਆਂ ਦੀ ਤਸਵੀਰ ਹੈ। ਸੋ ਇਧਰੋਂ ਦੇਖੋ ਜੀ, ਕਸੀਆ ਵੀ ਟੰਗਿਆ ਪਿਆ ਹੈ। ਹੋਰ ਸੰਦ ਵੀ ਸਾਰੇ ਆ। ਛੋਟੀ ਜੀ ਕਹੀ ਹੈ, ਪਲਾਸ ਹੈ, ਨਾਲ ਲੋਹਾ ਵੱਢਣ ਵਾਲੀ ਆਰੀ ਆ। ਸਾਰੇ ਦੇਵੀ ਦੇਵਤਿਆਂ ਦੀਆਂ ਤੇ ਗੁਰੂਆਂ ਦੀਆਂ ਫੋਟੋਆਂ ਦੇ ਨਾਲ ਸਜਾਵਟ। ਇਧਰੋਂ ਪੰਜਾਬ ਦਾ ਮਸ਼ਹੂਰ ਗਾਇਕ ਸਿੱਧੂ ਮੂਸੇਵਾਲਾ, ਦੇਖੋ ਕਿੰਨਾ ਪਿਆਰ ਕਰਦੇ ਨੇ ਉਹਨਾਂ ਨੂੰ। ਆਹ ਦੇਖੋ ਸਾਡੇ ਖਪਰੇ ਪਏ ਨੇ, ਜਿਹੜਿਆਂ ਨਾਲ ਅਸੀਂ ਕਮਾਦ ਵੱਢਦੇ ਹੁੰਦੇ ਸੀ, ਕਮਾਦ ਵੱਢਦੇ ਹੁੰਦੇ ਸੀ ਨਾ ਗੰਨਿਆਂ ਨੂੰ। ਆਹ ਪਿਆ ਗਾ ਜਿਹੜਾ ਪੰਜਾ ਪਿਆ, ਆਹ ਇਧਰੋਂ ਹੈਰੋਂ ਪਈ ਹੈ। ਸੋ ਹੋਰ ਵੀ ਅਨੇਕਾਂ ਦੇਖੋ ਚੀਜ਼ਾਂ, ਝਾਰਨੇ ਵਗੈਰਾ, ਕੁੱਲ ਚੀਜ਼ ਸਾਂਭ ਕੇ ਰੱਖੀ ਹੋਈ ਆ ਪੰਜਾਬੀ ਵਿਰਸੇ ਦੀ। ਆਹ ਦਾਤੀਆਂ ਪਈਆਂ ਨੇ, ਖੁਰਪੀਆਂ ਤੇ ਦਾਤੀਆਂ। ਕਿੰਨਾ ਸ਼ੌਂਕੀ ਬੰਦਾ, ਬਹੁਤ ਜ਼ਿਆਦਾ ਸ਼ੌਂਕੀ ਬੰਦਾ। ਖੁਰਪੀਆਂ, ਦਾਤੀਆਂ, ਆਹ ਛੋਟੇ ਬਰਮੇ ਹੋਰ ਪਏ ਨੇ, ਗਲੀਸ ਗੰਨ ਪਈ ਆ, ਹੋਰ ਅਨੇਕਾਂ ਸਮਾਨ ਪਿਆ, ਦਾਤੀਆਂ। ਦੇਖੋ ਇੰਨੀਆਂ ਤਾਂ ਮੈਂ ਦਾਤੀਆਂ ਨਹੀਂ ਦੇਖੀਆਂ ਪਹਿਲੀ ਗੱਲ ਤਾਂ ਕਿਸੇ ਦੇ, ਹੁਣ ਹੁਣ ਇੰਨੀਆਂ ਦਾਤੀਆਂ ਨਹੀਂ ਮਿਲਦੀਆਂ। ਸ਼ੌਂਕੀ ਬੰਦੇ ਨੇ, ਮੈਨੂੰ ਲੱਗਦਾ ਦਾਤੀਆਂ ਦੇ ਨਾਲ ਕੰਮ ਕਰਦੇ ਨੇ, ਮਾਲ ਪਸ਼ੂ ਵੀ ਚੰਗਾ ਹੀ ਰੱਖਿਆ ਹੋਊਗਾ। ਸ਼ੌਂਕੀ ਬੰਦੇ ਦੀ ਮੋਟਰ ਹੈ ਇਹ। ਹੁਣ ਆਪਾਂ ਅੱਗੇ ਗੱਲ ਕਰਾਂਗੇ ਸਰਦਾਰ ਅਮਰੀਕ ਸਿੰਘ ਜੀ ਨਾਲ। ਆ ਜਾਓ ਜੀ, ਆਪਾਂ ਉੱਥੇ ਛਾਂ 'ਚ ਬੈਠ ਕੇ ਗੱਲ ਕਰਦੇ ਹਾਂ। ਆਹ ਦੇਖੋ ਵੀਰੋ, ਕੋਈ ਜਗ੍ਹਾ ਇਹਦੀ ਜਿਹੜੀ ਰੀਸ ਨਹੀਂ ਕਰ ਸਕਦੀ, ਇਹ ਪੰਜਾਬ 'ਚ ਹੀ ਮਿਲ ਸਕਦਾ ਸਭ ਕੁਝ। ਹੁਣ ਆਪਣੇ ਨਾਲ ਹਾਜ਼ਰ ਨੇ। ਦੇਖੋ ਪੰਛੀਆਂ ਦੀ ਸੁਰੱਖਿਆ ਵਾਸਤੇ ਵੀ ਬਹੁਤ ਵਧੀਆ ਕੰਮ ਕੀਤਾ ਹੋਇਆ ਜੀ, ਪੰਛੀਆਂ ਦੀ ਸੁਰੱਖਿਆ ਵਾਸਤੇ, ਜਾਨਵਰਾਂ ਨੂੰ, ਪੰਛੀਆਂ ਨੂੰ ਵੀ ਪਿਆਰ ਕਰਦੇ ਨੇ। ਹੁਣ ਆਪਾਂ ਸਰਦਾਰ ਅਮਰੀਕ ਸਿੰਘ ਜੀ ਨਾਲ ਗੱਲ ਕਰਾਂਗੇ। ਇਹ ਸਰਦਾਰ ਸਾਹਿਬ, ਸ਼ੌਂਕ ਤੁਹਾਨੂੰ ਕਿੱਥੋਂ ਜਾਗਿਆ?
ਇਹ ਸਾਨੂੰ ਦੋ ਹਜ਼ਾਰ ਕੁਛ ਟਾਈਮ ਤੋਂ ਪਹਿਲਾਂ ਦਾ ਸੀਗਾ।
ਉੱਚੇ ਬੋਲੋ।
ਹਾਂਜੀ, ਦੋ ਹਜ਼ਾਰ ਤੋਂ ਪਹਿਲਾਂ ਤਾਂ ਸਾਨੂੰ ਹੈਗਾ ਸੀ ਇਹ।
ਅੱਛਾ ਜੀ।
ਹਾਂਜੀ, ਉਹ ਸ਼ੁਰੂ ਤੋਂ ਖੇਤੀ ਕਰਦੇ ਆਏ ਹਾਂ, ਜ਼ਿਆਦਾ ਅਸੀਂ ਖੇਤ 'ਚ ਹੀ ਰਹਿੰਦੇ।
ਹਾਂਜੀ।
ਪਿੰਡ 'ਚ ਅਸੀਂ ਅਨਸਰ ਨਹੀਂ ਜਾਂਦੇ, ਚੱਲ ਕੇ ਜਾਂਦੇ ਹਾਂ। ਉਹ ਆਪਾਂ ਨੂੰ ਸਾਢੇ ਕੁ ਪੰਜ ਕਿਲੋਮੀਟਰ ਪੈ ਜਾਂਦਾ ਆਪਣਾ ਪਿੰਡ।
ਹਾਂਜੀ।
ਕਿੱਥੇ ਅਸੀਂ ਬੈਠੇ ਹਾਂ।
ਹਾਂਜੀ।
ਉਸੇ ਕੰਮ ਧੰਦੇ ਜਾਈਦਾ, ਕੋਈ ਸਾਦੀ ਕਮੀ ਹੋ ਗਈ ਅਗਲੇ ਤੋਂ ਉਦੋਂ ਟਾਈਮ 'ਤੇ ਪਹੁੰਚੀਦੇ।
ਅੱਛਾ ਜੀ।
ਹਾਂ, ਐਂ ਕਰਕੇ।
ਇਹ ਸ਼ੌਂਕ ਫਿਰ ਕੁਦਰਤ ਦੇ ਨਾਲ ਪਿਆਰ ਪਿਆ ਹਨਾ?
ਹਾਂਜੀ।
ਪਸ਼ੂ ਪੰਛੀਆਂ ਦੇ ਨਾਲ ਪਿਆਰ ਪਿਆ। ਮੱਝਾਂ ਕਿੰਨੀਆਂ ਰੱਖਦੇ ਹੋ?
ਮੱਝਾਂ ਆਪਣੇ ਕੋਲ ਹੈਗੀ ਸੀ ਪਹਿਲਾਂ ਅੱਠ ਕੁ, ਬੇਟਾ ਬਾਹਰ ਵਗ ਗਿਆ ਸੀਗਾ।
ਹਾਂਜੀ।
ਉਦੋਂ ਨੌ ਗਾਈਆਂ ਵੀ ਹੈਗੀਆਂ ਸੀ, ਅੱਠ ਮੱਝਾਂ ਦੀ ਉਹ ਟਾਈਮ ਦੇ ਵਿੱਚ।
ਅੱਛਾ ਜੀ।
ਉਹ ਜੀ ਕੈਨੇਡਾ ਚਲੇ ਗਏ, ਉਦੋਂ ਬਾਅਦ ਕਹਿੰਦਾ ਵੀ ਡੈਡੀ ਤੁਹਾਨੂੰ ਇਕੱਲੇ ਨੂੰ ਵੀ ਔਖਾ ਹੋ ਜੂ ਬਹੁਤ, ਵੀ ਨੌਕਰ ਨਾਕਰ ਦਾ ਕੰਮ ਠੱਪ ਹੋ ਗਏ, ਬੰਦੇ ਇਕੱਲੇ ਨਹੀਂ ਕਰਦੇ।
ਹਾਂਜੀ। ਹਾਂਜੀ ਹਾਂਜੀ।
ਇਸ ਕਰਕੇ ਫਿਰ ਅਸੀਂ ਹੁਣ ਚਾਰ ਰੱਖੀਆਂ ਨੇ। ਉਹ ਉਹ ਸਾਰੀ ਕਰ ਰਹੇ ਹਾਂ ਅਸੀਂ।
ਖੇਤੀ ਆ ਜਿਹੜੀ ਸਾਰੀ ਕਰ ਰਹੇ ਹੋ?
ਦਸ ਕਿੱਲਿਆਂ ਦੀ, ਹਾਂ।
ਦਾਤੀਆਂ ਤੋਂ ਤੁਸੀਂ ਕੰਮ ਲੈਂਦੇ ਹੋ ਖੇਤੀ 'ਚ?
ਹਾਂਜੀ, ਅਸੀਂ ਕਿਵੇਂ ਜੀ, ਹੁਣ ਚਾਰ ਅਸੀਂ ਬਿਲਕੁਲ ਨਹੀਂ ਪਾਉਂਦੇ, ਲੋਕ ਡੰਗਰਾਂ ਨੂੰ ਖਰਾਬ ਕਰਦੇ ਨੇ, ਅਸੀਂ ਵੱਢਦੇ ਹਰਾਂ ਜ਼ਿਆਦੇ ਆ।
ਅੱਛਾ ਜੀ।
ਅਸੀਂ ਕਿਤੇ ਨਹੀਂ ਪਾਇਆ ਚਾਰ।
ਅੱਛਾ ਜੀ। ਅੱਛਾ ਜੀ।
ਬਾਕੀ ਕਿਵੇਂ ਹੁਣ ਜੀ ਵੀ ਕੱਖ ਕੱਢਣਾ, ਉਹ ਐਂ ਨਹੀਂ ਹੈ ਵੀ ਟਾਈਮ ਤੇ ਵੀ ਤੂੰ ਦੋ ਦਾਤੀਆਂ ਬਾਣੀ ਤੋਂ ਫੜ ਲਿਆ, ਐਂ ਕਰਕੇ ਅਸੀਂ ਸ਼ੁਰੂ ਤੋਂ ਹੀ ਲੈ ਕੇ ਰੱਖੀਆਂ ਵੱਧ ਲਾ।
ਹਾਂਜੀ। ਰੇਹਾਂ ਸਪਰੇਆਂ ਦਾ ਘੱਟ ਸੇਵਨ ਕਰਦੇ ਹੋ, ਮਤਲਬ ਕੁਦਰਤੀ ਤੌਰ ਤੇ ਜ਼ਿਆਦਾ ਉਹ ਕਰਦੇ।
ਹਾਂਜੀ।
ਅੱਛਾ ਜੀ। ਦੁੱਧ ਆਪਣਾ ਹੈ?
ਹਾਂਜੀ।
ਔਰ ਬੱਚੇ ਛੋਟੇ ਪੜ੍ਹ ਰਹੇ ਨੇ?
ਨਾ ਜੀ, ਇੱਕ ਬੇਟੀ ਹੈ, ਇੱਕ ਨੂੰਹ, ਵੀ ਦੋਨੇ ਬਾਹਰ ਗਏ ਨੇ।
ਦੋਨੇ ਬੇ- ਬੇਟੀ ਵੀ ਬਾਹਰ ਹੈ?
ਨਾ ਜੀ, ਨੂੰਹ ਆਪਣੀ, ਬੇਟਾ ਇੱਕ, ਇੱਕ ਮੁੰਡੇ ਬੇਟੀ ਹੈ ਜੀ ਆਪਣੀ।
ਬੇਟਾ ਹੀ ਆ ਤੁਹਾਡੇ?
ਹਾਂਜੀ।
ਅੱਛਾ, ਉਹ ਬਾਹਰ ਆ।
ਹਾਂਜੀ।
ਮਤਲਬ ਤੁਹਾਨੂੰ ਕੁਦਰਤ ਦੇ ਨਾਲ ਪਿਆਰ ਆ, ਆਹ ਚੀਜ਼ ਜਿਹੜੀਆਂ ਚੀਜ਼ਾਂ ਕਰ ਰਹੇ ਹੋ।
ਹਾਂਜੀ ਹਾਂ।
ਬਹੁਤ ਵਧੀਆ, ਚੰਗੀ ਗੱਲ ਹੈ। ਸੋ ਭਾਈ, ਮੈਂ ਸਾਰੇ ਹੀ ਪੰਜਾਬ ਵਾਸੀਆਂ ਨੂੰ ਇਹ ਗੱਲ ਕਹੂੰਗਾ, ਇੱਥੇ ਰਹਿ ਕੇ ਕਿਸੇ ਨਾ ਕਿਸੇ ਸ਼ੌਂਕ ਨੂੰ ਜ਼ਰੂਰ ਪਾਲੋ। ਮੈਂ ਧੰਨਵਾਦੀ ਹਾਂ ਭਾਈ ਅਮਰੀਕ ਸਿੰਘ ਜੀਆਂ ਦਾ, ਜਿਨ੍ਹਾਂ ਦੇ ਕੋਲ ਆ ਕੇ ਬਹੁਤ ਖੁਸ਼ੀ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।